ਹਾਂ ਜੀ ਵੀਰ ਜੀ ਕੀ ਨਾਮ ਹੈ ਹਰਮੇਲ ਸਿੰਘ ਪਿੰਡ ਮੁਸਕਾਵਾਜੂ ਅੱਜ ਤੁਸੀਂ ਰਾਹ ਰੁਕਿਆ ਪਿੰਡ ਮੁਸਕਾਵਾਜੂ ਕੀ ਕਾਰਨ ਹੈ ਕਾਰਨ ਵੀਰ ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਫੈਕਟਰੀ ਲੱਗ ਰਹੀ ਆ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਮਤਲਬ ਲੱਗ ਰਹੀਆਂ ਨੇ ਚਾਰਾਂ ਦਾ ਵਿਰੋਧ ਆ ਚਾਰਾਂ ਦੇ ਕੰਮ ਬੰਦ ਆ ਤਿੰਨਾਂ ਦਾ ਸਾਰੇ ਕੰਮ ਬੰਦ ਆ ਚੌਥੀ ਆਪਣੀ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਜੀ ਕਰ ਦੰਨੇ ਆ ਪਰ ਇਦਾਂ ਕਹਿ ਕੇ ਸਾਨੂੰ ਰੇਟਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ ਡੀਸੀ ਸਾਹਿਬ ਵੱਲੋਂ ਇੱਕ ਡੀਸੀ ਸਾਹਿਬ ਨੇ ਆਪਣੇ ਮੈਂਬਰਾਂ ਦੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ ਕਿੰਨੇ ਮਹੀਨੇ ਹੋ ਗਏ ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋ ਗਏ ਵੀ ਚਲੋ ਪ੍ਰਸ਼ਾਸਨ ਨੂੰ ਕਹਿਤਾ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ ਅਸੀਂ ਡੇ ਬਾਈ ਡੇ ਕਹਿੰਦੇ ਰਹੇ ਆ ਹੁਣ ਵੀ ਕਹਿੰਦੇ ਰਹੇ ਆ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰਿੱਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਉਸ ਕਾ ਬਾਤੋਂ ਜਿਹੜੇ ਫੈਕਟਰੀ ਦਾ ਵਿਰੋਧ ਕਰਦੇ ਆ ਬਾਕੀ ਸਾਰਾ ਆਪਣੇ ਨਾਲ ਆ ਫੇਰ ਜਦੋਂ ਸਾਡੇ ਪਿੰਡ ਦਾ ਬਾਈਕਾਟ ਹੋਇਆ ਸਾਡੇ ਪਿੰਡ ਦਾ ਨਹੀਂ ਨਾਲ ਟੱਪਰੀਆਂ ਦਾ ਖੀਰ ਨਹੀਂ ਦਾ ਤਾਂ ਤੁਸੀਂ ਖੁਦ ਸਾਰੇ ਪੱਤਰਕਾਰ ਸਾਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਟ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ ਸਾਰਾ ਪਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ ਫੇਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਸਬੂਤ ਵੀ ਹੋ ਗਿਆ ਪਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰਕੀ ਫੇਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਹਾਂਜੀ ਕਰਦੇ ਹਾਂ ਪਰ ਲਾਸਟ ਦੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾ ਤੇ ਫਿਰਦਿਆਂ ਨੂੰ ਤੱਤੇ ਰੇਤੇ ਦੇ ਬੈਠੇ ਹਾਂ ਛਾਂਤ ਮੈਂ ਹੀ ਬੈਠੇ ਹਾਂ ਪਰ ਅਸੀਂ ਅੱਜ ਅੱਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਾਮਾਨ ਆ ਰਿਹਾ 100 100 ਜਿਹੜਾ ਇਹਨਾਂ ਦਾ ਕੰਕਰੀਟ ਪਾਉਣ ਵਾਲਾ ਸਾਮਾਨ ਉਹ ਤੇ ਇੰਗਲਾਂ ਚਦਰਾਂ ਅਚਾਰ ਦਿਨ ਚ ਨਹੀਂ ਛੱਡ ਖੜਾ ਕਰਤਾ ਲੇਬਰ ਇੰਨੀ ਵਧਾਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨਿਕ ਸੁਣਵਾਈ ਕਰਦਾ ਕੋਈ ਕੋਈ ਸੁਣਵਾਈ ਨਹੀਂ ਦਸ ਸੀ ਸਾਹਿਬ ਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਹੈ ਦਾ ਤਾਲਮੇਲ ਕਮੇਟੀ ਨੇ ਕਹਿੰਦਾ ਵੀ ਸਾਡੇ ਕੰਮ ਬੰਦ ਆ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋਗੀ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿੰਦਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ ਅੱਜ 15 ਤਰੀਕ ਨੂੰ ਅੱਜ 15 ਤਰੀਕਾ 6ਵਾਂ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਜੇ ਫਿਰ ਕੋਈ ਫੈਕਟਰੀ ਦਾ ਕੰਮ ਬੰਦ ਕੀਤਾ ਤਾਂ ਦੂਜੀ ਇੱਥੇ ਰੁਕੇ ਹੋਗੇ ਸਿਰਫ ਤਾਂ ਰੁਕਿਆ ਜੇ ਸਾਡੇ ਦਾ ਕੰਮ ਬੰਦ ਕਰਨ ਲਈ ਉਹ ਸਾਡਾ ਕੋਈ ਪਰਪਸ ਨਹੀਂ ਹੈ ਦੇਖੋ ਸ਼ਾਮ ਤੱਕ ਸਾਡਾ ਚੱਲਦਾ ਫੈਕਟਰੀ ਦੇ ਮੁਰੇ ਉਹ ਅਸੀਂ ਦਾ ਪ੍ਰੋਟੈਸਟ ਆ ਵਾ ਜਾਰੀ ਰੱਖਿਆ ਹੋਇਆ ਆ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸਾਡਾ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨ ਇਹ ਅੰਦਰ ਨਹੀਂ ਜਾਂ ਇਹ ਦੋ ਜਗ੍ਹਾ ਜੀ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇ ਸਾਡੇ ਹੀ ਪਿੰਡ ਦਾ ਰਸਤਾ ਹੈ ਸਾਡੇ ਹੀ ਨਗਰਾਂ ਦੇ ਸਾਰੇ ਮੁਸਕਵਤ ਖੇਰੀਆਂ ਟੱਪੀਆਂ ਸਿਆਲਾ ਜੋ ਵੀ ਆਸਲ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਦੀ ਸਾਡੇ ਹਜੇ ਕੀ ਨਾਮ ਹੁੰਦਾ ਹਾਲਵਿੰਦਰ ਸਿੰਘ ਅੱਜ ਰਸਤਾ ਰੁਕ ਪਿਆ ਗਿਆ ਫੈਕਟਰੀ ਦਾ ਕੀ ਕਹੋਂਗੇ ਇਸ ਨੂੰ ਅਸੀਂ ਦੋ ਸਾਲ ਤੋਂ ਹੀ ਇਨਫਲਕ ਲੜਦੇ ਆਉਨੇ ਆ ਇਹ ਅਸੀਂ 40 50 45 ਦਿਨ ਤੋਂ ਧਰਨਾ ਮਿਲ ਗਿਆ ਫੈਕਟਰੀ ਸਾਹਮਣੇ ਪਰ ਸਾਡੀ ਕੋਈ ਇਹਨੇ ਕੋਈ ਸਾਰ ਨਹੀਂ ਲਈ ਅੰਦਰ ਕੰਮ ਚੱਲ ਰਿਹਾ ਇਸ ਕਰਕੇ ਅਸੀਂ ਇਹ ਰਸਤਾ ਰੋਕਣ ਦੀ ਲੋਕਤਾ ਜੀ ਬੀਸੀ ਸਾਹਿਬ ਨੂੰ ਵੀ ਮਿਲੇ ਸੀ ਦੋ ਤਿੰਨ ਦਿਨ ਪਹਿਲਾਂ ਉਹਨਾਂ ਵੱਲੋਂ ਕੀ ਸ਼ਪਾਸ਼ਨ ਦਿੱਤਾ ਗਿਆ ਜੀ ਉਹਨਾਂ ਕੋਈ ਸ਼ਪਾਸ਼ਨ ਨਹੀਂ ਦਿੱਤਾ ਤੁਹਾਨੂੰ ਉਹ ਕਹਿੰਦੇ ਕਮੇਟੀ ਬਣ ਗਈ ਥੋੜੀ ਅਸੀਂ ਕਹਾਂ ਵੀ ਜਿਹੜੀ ਜਿਹੜੀ ਕਮੇਟੀ ਇੰਦਰ ਰਿਪੋਰਟ ਨਹੀਂ ਆਉਂਦੀ ਤੈਨੂੰ ਤੂੰ ਕੰਮ ਬੰਦ ਕਰਾਓ ਜਦੋਂ ਦੂਜੇ ਦਿਨਾਂ ਫੈਕਟਰੀ ਦਾ ਕੰਮ ਬੰਦ ਹੈ ਇਧਰ ਇਧਰ ਨ ਲ ਹੁਣ ਸਾਡੀ 14 ਦੀ ਕਮੇਟੀ ਬਣੀ ਹੋਈ ਹੈ ਜਿਹਦੇ ਭੁੰਦੜੀ ਖਾੜਾ ਅੰਗਰਾਲੀ ਰਾਜਪੂਤਾਂ ਦੇ ਮੁਸਕਬਾਤੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਬਈ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿਸੇ ਫੈਕਟਰੀ ਨੂੰ ਕੰਮ ਚੱਲੂਗਾ ਮੁਸਕਬਾਤ ਭਾਇਓ ਕਹਿੰਦੀਦਾ ਰਸਤਾ ਇਹ ਕਿੰਨੇ ਦਿਨ ਲਈ ਰੋਕਿਆ ਜੀ ਤੇ ਕੋਈ ਬਦਲ ਕਿੰਨੇ ਦਿਨ ਰੋਵਾ ਜੀ ਤੇ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ ਉਹ ਲਗਾਤਾਰ ਚੱਲ ਰਿਹਾ ਉਹ ਚੱਲ ਰਿਹਾ ਜੀ ਉੱਥੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆ ਦੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ ਨਹੀਂ ਕੋਈ ਗੱਲ ਕਰਨ ਕੀਤਾ ਤੇ ਕੋਈ ਆਪਣੇ ਮਾਰਜੋਕ ਅਦਾਲਤ ਦਾ ਕੋਈ ਇਸਹਾਰ ਨਾ ਲਿੱਤਾ ਜੀ ਨਹੀਂ ਸਾਡੇ ਤੋਂ ਨਾ ਕੇਸ ਕੀਤਾ ਅਸੀਂ ਉਹਦਾ ਜਵਾਬ ਦਿੱਤਾ ਅਸੀਂ ਆਪਣੇ ਕੋਲ ਕੋਈ ਕੇਸ ਨਹੀਂ ਕੀਤਾ ਔਰ ਫੈਕਟਰੀ ਦਾ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਤਿੰਨ ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਲੀ ਧਰਨੇ ਤੋਂ ਥੋੜੀ ਜਿੰਮਤੇ ਸੀ 10-15 ਬੰਦੇ ਇਹ ਰਫਲ ਲੈ ਕੇ ਆਇਆ ਚੌਂਜਾਬ ਤਾਂ ਲੱਗਿਆ ਬੋਟਾਂ ਜਾਈਆਂ ਸੀ ਕਿਧਰ ਨਾ ਆਈ ਸੀ ਇਹ ਸਾਰੇ ਬੰਦੇ ਉਸ ਗਾਲਾਂ ਕੱਢ ਕੇ ਗਏ ਅਸੀਂ ਬੋਰਡ ਕੋਲ ਕੰਪਲੇਟ ਕੀਤੀ ਐਸੇ ਸੀ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਵਾਈ ਨਹੀਂ ਅਖੀਰ ਨੂੰ ਤਾਂ ਕਦਮ ਚੁੱਕੇ ਸੀ ਸਰ ਮੁਸ਼ਕਵਾਦ ਦਾ ਕੀ ਮਾਮਲਾ ਜੀ ਜਿਹੜੇ ਉਹ ਧਰਨਾ ਲਈ ਬੈਠੇ ਨੇ ਕਾਫੀ ਦੇਰ ਤੋਂ ਲੋ ਜੀ ਜਿਹੜੀ ਉਹ ਫੈਕਟਰੀ ਦੇ ਗਾਇਸ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁਲ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫੈਕਟਰੀ ਦੇ ਦੋਨੇ ਪਾਸੇ ਉਹ ਲੋਕ ਸੜਕ ਦੇ ਪੀਸਫੁਲੀ ਬੈਠੇ ਆ ਜਿਹਦੇ ਸੁੰਦੀ ਸਾਡੇ ਮਾਨਯੋਗ ਐਸ.ਐਸ.ਪੀ ਸਾਹਿਬ ਨੇ ਅੱਜ ਐਸ.ਪੀ ਹੈੱਡਕੁਆਰਟਰ ਸ਼੍ਰੀ ਤਰਨ ਨਦਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਹੈ ਅਪਰਕਸੀਵੇਟ 60 ਜਵਾਨ ਸਾਡੇ ਇਥੇ ਪਾਇਨਾਤ ਨੇ ਤਾਗੜੀ ਗੁਲਾਟ ਡਾਟ ਦੀ ਕੋ ਪ੍ਰੋਬਲਮ ਜਿਹੜੀ ਆ ਬਿਲਕੁਲ ਵਰਕ ਰਾ ਰੇ ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨਸਾਰ ਜੋ ਕਰ ਵੀ ਜੇ ਕੋਈ ਵਾਇਲੇਸ਼ਨ ਕਰੂਗਾ ਉਹਦੇ ਖਾਤੇ ਸਖਤ ਕਾਰਵਾਈ ਕੀਤੀ ਜਾਵੇਗੀ